ਪੰਜਾਬ ਬੋਰਡ ਦਸਵੀਂ ਦੀਆਂ ਪ੍ਰੀਖਿਆਵਾਂ ਦੋ ਹਜ਼ਾਰ ਚੌਵੀ ਮਾਰਚ ਵਿੱਚ ਖਤਮ ਹੋ ਗਈਆਂ ਸਨ। ਹੁਣ ਵਿਦਿਆਰਥੀ ਨਤੀਜੇ ਦੀ ਉਡੀਕ ਕਰ ਰਹੇ ਨੇ। ਪਿਛਲੇ ਸਾਲ ਛੱਬੀ ਮਈ ਨੂੰ ਨਤੀਜਾ ਐਲਾਨਿਆ ਗਿਆ ਸੀ ਅਤੇ ਕੁੱਲ ਸਤਾਨਵੇਂ ਪੁਆਇੰਟ ਚੁਰੰਜਾ ਫੀਸਦੀ ਵਿਦਿਆਰਥੀ ਪਾਸ ਹੋਏ ਸਨ। ਆਓ ਜਾਣਦੇ ਹਾਂ ਹੁਣ ਕਿ ਨਤੀਜਾ ਕਦੋਂ ਐਲਾਨਿਆ ਜਾ ਸਕਦਾ ਹੈ ਤੇ ਪਲ ਪਲ ਦੀ ਅਪਡੇਟ ਤੁਸੀਂ ਕਿਹੜੇ ਲਿੰਕ ਦੇ ਉੱਤੇ ਕਲਿੱਕ ਕਰਕੇ ਜਿਹੜਾ ਲੈ ਸਕਦੇ ਹੋ। ਪੰਜਾਬ ਬੋਰਡ ਦੀ ਦਸਵੀਂ ਦੀ ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਦਾ ਇੰਤਜ਼ਾਰ ਜਲਦੀ ਹੀ ਖਤਮ ਹੋਣ ਵਾਲਾ ਹੈ। ਹਾਈ ਸਕੂਲ ਬੋਰਡ ਪ੍ਰੀਖਿਆ ਦੇ ਨਤੀਜੇ ਇਸ ਮਹੀਨੇ ਜਿਹੜਾ ਐਲਾਨੇ ਜਾ ਸਕਦੇ ਨੇ, ਇਹ ਕਿਹਾ ਗਿਆ ਸੀਗਾ ਤੇ ਨਤੀਜਾ ਪੰਜਾਬ ਬੋਰਡ ਦੀ ਅਧਿਕਾਰਤ website P S E B dot A C dot in ਦੇ ਉੱਤੇ ਘੋਸ਼ਿਤ ਕਰ ਦਿੱਤਾ ਜਾਵੇਗਾ। ਦਸਵੀਂ ਬੋਰਡ ਦੀ ਪ੍ਰੀਖਿਆ ਦੇ ਵਿੱਚ ਦੋ ਪੁਆਇੰਟ ਪੰਜਾਹ ਲੱਖ ਤੋਂ ਵੱਧ, ਯਾਨੀ ਦੋ ਲੱਖ ਪੰਜਾਹ ਹਜ਼ਾਰ ਤੋਂ ਵੱਧ ਮੁੰਡੇ ਅਤੇ ਕੁੜੀਆਂ ਨੇ ਭਾਗ ਲਿਆ ਸੀ। ਆਓ ਜਾਣਦੇ ਹਾਂ ਹੁਣ ਕਿ ਪੰਜਾਬ ਬੋਰਡ ਦਸਵੀਂ ਦਾ ਨਤੀਜਾ ਕਦੋਂ ਐਲਾਨਿਆ ਜਾ ਸਕਦਾ ਹੈ। ਦਸਵੀਂ ਬੋਰਡ ਦੀ ਪ੍ਰੀਖਿਆ ਤੇਰਾਂ ਫਰਵਰੀ ਤੋਂ ਸ਼ੁਰੂ ਹੋ ਕੇ ਪੰਜ ਮਾਰਚ ਤੱਕ ਚੱਲੀ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅਠਾਰਾਂ ਅਪ੍ਰੈਲ ਤੱਕ ਨਤੀਜੇ ਕਿਹਾ ਗਿਆ ਸੀ ਐਲਾਨੇ ਜਾਣਗੇ ਤੇ ਅੱਜ ਉਹ ਘੜੀ ਆ ਚੁੱਕੀ ਹੋਈ ਹੈ ਜਦੋਂ ਦਸਵੀਂ ਜਮਾਤ ਦੇ ਬੱਚਿਆਂ ਦਾ ਇੰਤਜ਼ਾਰ ਖਤਮ ਹੋਣ ਵਾਲਾ ਹੈ। ਹਾਲਾਂਕਿ ਬੋਰਡ ਵੱਲੋਂ ਅਜੇ ਤੱਕ ਨਤੀਜੇ ਦੀ ਅਧਿਕਾਰਤ ਤਾਰੀਖ ਦਾ ਐਲਾਨ ਨਹੀਂ ਕੀਤਾ ਗਿਆ ਸੀ, ਲੇਕਿਨ ਹੁਣ ਅਪਡੇਟ ਸਾਹਮਣੇ ਆ ਰਹੀ ਹੈ ਕਿ ਅੱਜ ਯਾਨੀ ਕਿ ਅਠਾਰਾਂ ਅਪ੍ਰੈਲ ਇਹ ਦਿਨ ਹੈਗਾ, ਪਰ ਰਾਜ ਦੇ ਰਾਜ ਭਰ ਦੇ ਤਿੰਨ ਹਜ਼ਾਰ ਅੱਠ ਸੌ ਅੱਠ ਕੇਂਦਰਾਂ ਤੇ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਢਾਈ ਵਜੇ ਤੱਕ ਪ੍ਰੀਖਿਆ ਦੇ ਲਈ ਜਿਹੜਾ ਬੱਚੇ ਬਿਠਾਏ ਗਏ ਸਨ, ਪ੍ਰੀਖਿਆ ਲਈ ਗਈ ਸੀਗੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਬੋਰਡ ਦਾ ਦਸਵੀਂ ਦਾ ਨਤੀਜਾ ਸਤਾਨਵੇਂ ਪੁਆਇੰਟ ਚੁਰੰਜਾ ਫੀਸਦੀ ਰਿਹਾ। ਤੇ ਹੁਣ ਦੇਖਣਾ ਹੋਵੇਗਾ ਕਿ ਕਿਹੜੇ ਬੱਚੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਦਾ ਕੀ ਨਤੀਜਾ ਨਿਕਲਦਾ ਹੈ ਤੇ ਕਿਹੜੇ ਲੋਕ ਇਸ ਵੇਲੇ ਐਕਸਾਈਟਿਡ ਨੇ, ਉਤਸ਼ਾਹਿਤ ਨੇ ਆਪਣੇ ਰਿਜ਼ਲਟ ਨੂੰ ਲੈ ਕੇ, ਜ਼ਰੂਰ ਉਹਨਾਂ ਦੇ ਨਾਲ ਸਾਂਝਾ ਕਰਨਾ। ਤੇ ਦੱਸ ਦਿੰਦੇ ਹਾਂ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇੱਕ ਅਪ੍ਰੈਲ ਨੂੰ ਪੰਜਵੀਂ ਜਮਾਤ ਦਾ ਨਤੀਜਾ ਐਲਾਨਿਆ ਸੀ ਤੇ ਹੁਣ ਅਠਾਰਾਂ ਤਰੀਕ ਯਾਨੀ ਅਠਾਰਾਂ ਅਪ੍ਰੈਲ ਅੱਜ ਦੇ ਦਿਨ ਨਤੀਜਾ ਦੁਪਹਿਰ ਤੱਕ ਕਿਹਾ ਜਾ ਰਿਹਾ ਕਿ ਐਲਾਨ ਦਿੱਤਾ ਜਾਵੇਗਾ। ਸੰਬੰਧਿਤ ਪ੍ਰੀਖਿਆਰਥੀ ਆਪਣਾ ਨਤੀਜਾ ਉੱਨੀ ਤਰੀਕ ਨੂੰ ਵੀ ਬੋਰਡ ਦੀ website W W W dot P S E B dot A C dot in ਅਤੇ W W W dot India results dot com ਤੇ ਵੀ ਵੇਖ ਸਕਦੇ ਨੇ। ਦੁਪਹਿਰ ਨੂੰ ਇਹ ਘੋਸ਼ਿਤ ਕੀਤਾ ਜਾ ਸਕਦਾ ਹੈ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਦਸਵੀਂ ਦੇ ਨਤੀਜੇ ਦਾ ਅੱਜ ਐਲਾਨ ਹੋ ਜਾਵੇਗਾ। ਤੇ ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਪ੍ਰੀਖਿਆ 'ਚ ਕੁੱਲ ਦੋ ਲੱਖ ਇਕਿਆਸੀ ਹਜ਼ਾਰ ਤੋਂ ਵੀ ਵੱਧ ਵਿਦਿਆਰਥੀ ਜਿਹੜੇ ਬੈਠੇ ਸਨ। ਲੜਕੀਆਂ ਦੀ ਪਾਸ ਪ੍ਰਤੀਸ਼ਤਤਾ ਲੜਕਿਆਂ ਦੇ ਮੁਕਾਬਲੇ ਅਠਾਨਵੇਂ ਪੁਆਇੰਟ ਚੁਤਾਲੀ ਪ੍ਰਤੀਸ਼ਤ ਵੱਧ ਰਹੀ ਹੈ ਅਤੇ ਕੁੱਲ ਛਿਆਨਵੇਂ ਪ੍ਰਤੀਸ਼ਤ ਲੜਕੇ ਪਾਸ ਹੋਏ ਸਨ। ਇਸ ਵਾਰ ਕੁੱਲ ਦੋ ਲੱਖ ਸਤਾਨਵੇਂ ਹਜ਼ਾਰ ਅਠਤਾਲੀ ਵਿਦਿਆਰਥੀਆਂ ਨੇ ਦਸਵੀਂ ਬੋਰਡ ਦੀ ਪ੍ਰੀਖਿਆ ਦਿੱਤੀ ਤੇ ਨਤੀਜੇ ਛੱਬੀ ਮਈ ਨੂੰ ਜਾਰੀ ਕੀਤੇ ਗਏ ਸਨ। ਦੱਸ ਦਿੰਦੇ ਹਾਂ ਕਿ ਇਹ ਨਤੀਜਾ P S E B ਦੇ ਚੇਅਰਮੈਨ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਰੀ ਕੀਤਾ ਤੇ ਨਤੀਜਾ ਦੇਖਣ ਦੇ ਲਈ ਲਿੰਕ ਦੋ ਅਪ੍ਰੈਲ ਨੂੰ ਸਵੇਰੇ ਦਸ ਵਜੇ ਅਧਿਕਾਰਤ ਵੈਬਸਾਈਟ ਦੇ ਉੱਤੇ ਸਰਗਰਮ ਹੋ ਗਿਆ ਸੀ। ਤੇ ਹੁਣ ਖਬਰਾਂ ਇਹ ਸਾਹਮਣੇ ਆ ਰਹੀਆਂ ਨੇ, ਅਠਾਰਾਂ ਅਪ੍ਰੈਲ ਯਾਨੀ ਅੱਜ ਦਸਵੀਂ ਜਮਾਤ ਦੇ ਨਤੀਜੇ ਐਲਾਨੇ ਜਾਣਗੇ ਤੇ ਵੈਬਸਾਈਟ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਹੀ ਹੋਵੇਗੀ, ਉੱਥੇ ਤੁਹਾਨੂੰ ਪਲ ਪਲ ਦੀ ਅਪਡੇਟ ਜਿਹੜੀ ਹੈ ਸਾਂਝੀ ਕਰ ਦਿੱਤੀ ਜਾਵੇਗੀ ਤੁਹਾਡੇ ਲਈ, ਤਾਂ ਕਿ ਤੁਸੀਂ ਦੇਖ ਸਕੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਨਤੀਜੇ ਆਉਣ ਵਾਲੇ ਨੇ ਅੱਜ ਦੀ ਤਰੀਕ ਦੇ ਵਿੱਚ। ਤਾਂ ਜਿਹੜੇ ਵੀ ਬੱਚੇ ਦਸਵੀਂ ਜਮਾਤ ਦੇ ਵਿੱਚ ਨੇ, ਉਹਨਾਂ ਦੇ ਮਾਤਾ ਪਿਤਾ ਨੂੰ, ਉਹਨਾਂ ਦੇ ਘਰਦਿਆਂ ਨੂੰ, ਪਰਿਵਾਰ ਮੈਂਬਰਾਂ ਦੇ ਨਾਲ ਜ਼ਰੂਰ ਇਹ ਖਬਰ ਸਾਂਝੀ ਕਰ ਦਿਓ ਤੇ ਵੈਬਸਾਈਟ ਜ਼ਰੂਰ ਨੋਟ ਕਰ ਲੈਣਾ।